ਕਿਤੇ ਨਾ ਕਿਤੇ ਕੋਈ ਰਾਜਨੀਤਿਕ ਕੁੜੱਤਣ ਰੱਖਣੀ, ਐਵੇਂ ਨਿੱਕੀ ਨਿੱਕੀਆਂ ਗੱਲਾਂ ਤੋਂ ਜੈਲਸੀ ਰੱਖਣੀ ਔਰ ਇਹੋ ਜਿਹੇ ਸਾਂਝੇ ਪ੍ਰੋਗਰਾਮਾਂ ਦੇ ਉੱਤੇ ਆਉਣ ਤੋਂ ਕੁਤਾਹੀ ਵਰਤਣੀ, ਇਹ ਮੈਂ ਸਮਝਦਾ ਇਹ ਬਹੁਤ ਬੁਰੀ ਗੱਲ ਹੈ। ਇਹ ਕੋਈ ਅੱਛਾ ਮੈਸੇਜ ਜਿਹੜਾ ਸੁਸਾਇਟੀ ਵਾਸਤੇ ਨਹੀਂ ਜਾਂਦਾ। ਲੇਕਿਨ ਤੁਸੀਂ ਨਾਇਬ ਤਹਿਸੀਲਦਾਰ ਸਾਹਿਬ ਬੈਠੇ ਨੇ ਜੀ, ਬੈਠੇ ਨੇ ਔਰ ਮੇਰੇ ਸਾਰੇ ਮੋਹਤਬਰ ਸੱਜਣ, ਚੁਣੇ ਹੋਏ ਨੁਮਾਇੰਦੇ ਡਾਕਟਰ ਸੰਦੀਪ ਕੋਹਲੀ ਜੀ, ਡਾਕਟਰ ਸੰਦੀਪ ਸੈਣੀ ਜੀ, ਹਰਪ੍ਰੀਤ ਖੱਖ ਜੀ, ਕਾਲੀ ਜੀ, ਸਾਡੇ ਸਰਪੰਚ ਸਾਹਿਬ ਪਹੁੰਚੇ ਨੇ ਬਾਮੂਵਾਲ ਤੋਂ, ਅੱਜੂ ਜੀ, ਗੋਪੀ ਜੀ, ਸ਼ਿਵ ਜੀ ਔਰ ਸੰਜੀਵ ਜੋਸ਼ੀ ਜੀ ਜਿਹੜੇ ਸੀਨੀਅਰ ਐਮਸੀ ਨੇ ਸਾਡੇ, ਬਲਜੀਤ ਜੀ ਬੈਠੇ ਨੇ ਇੱਧਰ, ਸਾਰੇ ਹੀ ਮੋਹਤਬਰ ਸੱਜਣ ਮੁਲਤਾਨੀ ਸਾਹਿਬ ਔਰ ਇਲਾਕੇ ਤੋਂ ਵਧੀਆ ਵਧੀਆ ਸ਼ਖਸੀਅਤਾਂ ਜਿਹੜੀਆਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਈਆਂ ਨੇ। ਮੈਂ ਆਪਦੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਆਖਦਾ ਔਰ ਕਿਉਂਕਿ ਇਸ ਸਕੂਲ ਦੇ ਨਾਲ ਸਾਡਾ ਬਹੁਤ ਪੁਰਾਣਾ ਤੇ ਬੜਾ ਪਿਆਰਾ ਸੰਬੰਧ ਹੈ, ਸਮੇਂ-ਸਮੇਂ ਦੇ ਉੱਤੇ ਇੱਥੇ ਅਸੀਂ ਖੇਡ ਕੇ ਜਵਾਨ ਹੋਏ, ਐਜੂਕੇਸ਼ਨ ਵੀ ਪ੍ਰਾਪਤ ਕੀਤੀ ਔਰ ਇਹਨਾਂ ਸਟਾਫ ਦੇ ਜਿਹੜੇ ਲੋਕ ਨੇ, ਜਿਹੜੇ ਅੱਜ ਇੱਥੇ ਬੱਚਿਆਂ ਨੂੰ ਸੇਵਾਵਾਂ ਪ੍ਰਦਾਨ ਕਰ ਰਹੇ ਨੇ, ਕਿਤੇ ਨਾ ਕਿਤੇ ਸਾਡੇ ਨਾਲ ਪੜ੍ਹਦੇ ਵੀ ਰਹੇ ਨੇ ਔਰ ਸਾਡੀਆਂ ਆਪਦੀਆਂ ਜਿਹੜੀਆਂ ਫੀਲਿੰਗਸ ਨੇ ਸਕੂਲ ਦੇ ਨਾਲ ਬਹੁਤ ਅਟੈਚਡ ਨੇ। ਔਰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਸਮਾਗਮਾਂ ਦੇ ਵਿੱਚ ਇੱਥੇ ਆਉਣ ਦਾ ਮੌਕਾ ਮਿਲਦਾ ਹੈ, ਜਦੋਂ ਸਟਾਫ ਚੰਗਾ ਹੋਵੇ ਤੇ ਉਹਨਾਂ ਦੀ ਸੋਚ ਅੱਛੀ ਹੋਵੇ ਤੇ ਇਹੋ ਜਿਹੇ ਜਿਹੜੇ ਕਮਰੇ ਨੇ, ਇਹੋ ਜਿਹਾ ਜਿਹੜਾ ਇਨਫਰਾਸਟ੍ਰਕਚਰ ਆ ਜਿਹੜਾ ਉਹ ਇਸ ਨਗਰ ਦੇ ਸਟੂਡੈਂਟਸ ਦੇ, ਇਸ ਇਲਾਕੇ ਦੇ ਬੱਚਿਆਂ ਦੇ ਹਵਾਲੇ ਕੀਤਾ ਜਾਂਦਾ ਹੈ ਤੇ ਉਹ ਬੜਾ ਸ਼ਲਾਘਾਯੋਗ ਲੱਗਦਾ ਹੈ। ਔਰ ਮੈਂ ਕਿਉਂਕਿ ਪਿਛਲੀ ਵਾਰੀ ਵੀ ਇੱਥੇ ਆਉਣ ਦਾ ਮੌਕਾ ਮਿਲਿਆ ਸੀ, ਸਾਡੇ ਇਸ ਨਗਰ ਦੇ ਹੀ ਐਨਆਰਆਈ ਵੀਰ ਸੀ, ਬਹੁਤ ਬਾਹਰ ਰਹਿੰਦੇ ਸੀ, ਅੱਛੇ ਪਰਿਵਾਰ ਸੀਗੇ, ਉਹਨਾਂ ਨੇ ਡੋਨੇਸ਼ਨ ਕੀਤੀ ਸੀ ਤੇ ਦੋ ਕਮਰੇ ਪਹਿਲਾਂ ਬਣੇ ਸੀਗੇ। ਆਹ ਦੋ ਕਮਰੇ ਸਰਕਾਰ ਦੀ ਜਿਹੜੀ ਸਰਕਾਰ ਦੀ ਪੰਜਾਬ ਦੇ ਸਕੂਲਾਂ ਨੂੰ ਉੱਚ ਪੱਧਰੀ ਸਿੱਖਿਆ ਤੇ ਉੱਚ ਪੱਧਰੀ ਜਿਹੜੀਆਂ ਬਿਲਡਿੰਗਸ ਦੇਣ ਦੀ ਜਿਹੜੀ ਸਕੀਮ ਚੱਲੀ ਹੈ, ਉਹਦੇ ਤਹਿਤ ਆਏ ਨੇ ਤੇ ਇਹ ਬਹੁਤ ਅੱਛੀ ਗੱਲ ਹੈ ਔਰ ਬਹੁਤ ਵਧਾਈ ਦੀ ਪਾਤਰ ਹੈ ਗਵਰਨਮੈਂਟ ਵੀ ਔਰ ਇਸ ਹਲਕੇ ਦੇ ਇੰਚਾਰਜ ਸਾਹਿਬ ਵੀ। ਸਕੂਲ ਬਹੁਤ ਨੇ ਪੰਜਾਬ ਦੇ ਵਿੱਚ, 12,700-800 ਪਿੰਡ ਆ, ਸਾਰਿਆਂ ਦੇ ਵਿੱਚ ਸਕੂਲ ਨੇ, ਛੋਟੇ ਨੇ, ਵੱਡੇ ਨੇ। ਬਹੁਤ ਅੱਛਾ ਲੱਗਦਾ ਹੈ ਜਦੋਂ ਅਸੀਂ ਇਲਾਕਿਆਂ ਦੇ ਵਿੱਚ ਘੁੰਮਦੇ ਆ ਤੇ ਸਾਡੇ ਨਡਾਲੇ ਦਾ ਨਾਂ ਜਿਹੜਾ ਬਹੁਤ ਸਾਰੇ ਲੋਕ ਲੈਂਦੇ ਨੇ ਵੀ ਤੁਹਾਡਾ ਸਕੂਲ ਬਹੁਤ ਅੱਛਾ ਹੈ, ਤੁਹਾਡੇ ਸਕੂਲ ਦਾ ਜਿਹੜਾ ਖੇਡ ਸਟੇਡੀਅਮ ਹੈ ਉਹ ਬਹੁਤ ਅੱਛਾ ਹੈ। ਆਪਾਂ ਸਾਰੇ ਜਾਣਦੇ ਹਾਂ, ਸਮੇਂ-ਸਮੇਂ ਦੇ ਉੱਤੇ ਇੱਥੇ ਖੇਡਾਂ ਦੇ ਪ੍ਰੋਗਰਾਮ ਜਿਹੜੇ ਇਸ ਨਗਰ ਦੇ ਵਿੱਚ, ਇਸ ਸਕੂਲ ਦੀ ਗਰਾਊਂਡ ਦੇ ਵਿੱਚ ਆਰਗੇਨਾਈਜ਼ ਹੁੰਦੇ ਨੇ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਤੁਹਾਡਾ ਸਾਰਿਆਂ ਦਾ ਯੋਗਦਾਨ ਤੇ ਇਸ ਸਕੂਲ ਦੇ ਸਟਾਫ ਦੀ, ਰਾਜੂ ਜੀ ਦੀ, ਚੀਮਾ ਸਾਹਿਬ ਬੋਲ ਕੇ ਹਟੇ ਨੇ, ਇਹਨਾਂ ਸਾਰਿਆਂ ਦੀ ਸ਼ਮੂਲੀਅਤ ਰਹੀ ਹੈ। ਕਿਉਂਕਿ ਕੋਈ ਵੀ ਚੀਜ਼ ਜਿਹੜੀ ਹੈ, ਜੇ ਕੋਈ ਨਗਰ ਦਾ ਬੰਦਾ ਇੱਥੇ ਕੋਈ ਕੰਮ ਆਰਗੇਨਾਈਜ਼ ਕਰਦਾ ਹੈ, ਕੋਈ ਇਵੈਂਟ ਆਰਗੇਨਾਈਜ਼ ਕਰਦਾ ਹੈ ਤੇ ਸਕੂਲ ਦੇ ਸਟਾਫ ਦਾ ਜੇ ਸਹਿਯੋਗ ਨਹੀਂ ਹੋਊਗਾ ਤਾਂ ਕਦੀ ਵੀ ਸਿਰੇ ਨਹੀਂ ਚੜ੍ਹਦਾ। ਔਰ ਇਹਨਾਂ ਨੇ ਹਮੇਸ਼ਾ ਹੀ ਸਾਡੇ ਨਗਰ ਨੂੰ ਔਰ ਸਾਨੂੰ ਆਪਦੇ ਵੱਲੋਂ ਫੁੱਲ ਸਪੋਰਟ ਕੀਤਾ ਹੈ ਔਰ ਸਮੇਂ-ਸਮੇਂ ਦੇ ਉੱਤੇ ਸਾਡੇ ਨਾਲ ਖੜੇ ਹੋ ਕੇ ਇਸ ਨਗਰ ਦੀ ਗਰਾਊਂਡ ਦਾ, ਇਸ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਤੁਸੀਂ ਸਾਰੇ ਇੱਥੇ ਆਏ ਹੋ, ਬਹੁਤ ਅੱਛੀਆਂ ਗੱਲਾਂ ਕੀਤੀਆਂ। ਪ੍ਰਿੰਸੀਪਲ ਸਾਹਿਬ ਨੇ ਗੱਲ ਕੀਤੀ ਇੱਕ ਬੜੀ ਅੱਛੀ, ਜਦੋਂ ਸਾਡੇ ਬੱਚੇ ਪੜ੍ਹ ਲਿਖ ਕੇ ਜੌਬਸ ਵਾਸਤੇ ਅਪਲਾਈ ਕਰਦੇ ਨੇ ਤੇ ਉਦੋਂ ਸਾਨੂੰ ਗਵਰਨਮੈਂਟ ਜੌਬਸ ਚਾਹੀਦੀਆਂ ਨੇ, ਤੇ ਜਦੋਂ ਬੱਚਿਆਂ ਦੀ ਸਿੱਖਿਆ ਦਾ ਟਾਈਮ ਆਉਂਦਾ ਤੇ ਉਦੋਂ ਸਾਰੇ ਅਸੀਂ ਇੱਥੇ ਬੱਚਿਆਂ ਨੂੰ ਪੜ੍ਹਾਉਣ ਤੋਂ ਆਨਾਕਾਨੀ ਕਰਦੇ ਹਾਂ। ਪ੍ਰਿੰਸੀਪਲ ਸਾਹਿਬ, ਇਹਦਾ ਬਹੁਤ ਵੱਡਾ ਇੱਕ ਰੀਜ਼ਨ ਆ, ਅਸੀਂ ਇਹਨੂੰ ਬੜਾ ਲਾਗਿਓਂ ਦੇਖਿਆ ਹੈ। ਕਿਤੇ ਨਾ ਕਿਤੇ ਹੁਣ ਸਾਨੂੰ ਜਾ ਕੇ ਇਹ ਮੌਕਾ ਮਿਲਿਆ ਤੇ ਇਹ ਦੇਖਣ ਨੂੰ ਮਿਲਿਆ ਵੀ ਕਿਸੇ ਵੀ, ਮੈਂ ਸਰਕਾਰ ਦੀ ਸ਼ਲਾਘਾ ਵੀ ਕਰਨੀ ਚਾਹੁੰਦਾ ਹਾਂ ਔਰ ਇਹੋ ਜਿਹੀ ਸੋਚ ਵੀ ਹੋਣੀ ਚਾਹੀਦੀ ਹੈ। ਕਿਤੇ ਨਾ ਕਿਤੇ ਗਵਰਨਮੈਂਟ ਨੇ ਸੋਚਿਆ ਵੀ ਯਾਰ, ਇਹ ਜਿਹੜੇ ਸਾਡੇ ਸਕੂਲ ਨੇ ਜਿੱਥੇ ਇੰਨਾ ਵਧੀਆ ਸਟਾਫ ਅਸੀਂ ਅਵੇਲੇਬਲ ਕਰਕੇ ਦਿੰਦੇ ਆ, ਬਹੁਤ ਸ਼ਿਕਸ਼ਿਤ ਟੀਚਰਸ ਹੁੰਦੇ ਨੇ, ਬੜੀਆਂ ਅੱਛੀਆਂ ਸਕੀਮਸ ਨੇ ਸਾਡੇ ਵੱਲੋਂ, ਜਿਵੇਂ ਤੁਸੀਂ ਦੱਸਿਆ, ਤੇ ਫਿਰ ਵੀ ਇਹ ਸਾਡੇ ਸਕੂਲ ਪਿੱਛੇ ਰਹਿ ਗਏ ਨੇ, ਉਹਦਾ ਰੀਜ਼ਨ ਕੀ ਹੈ? ਤੇ ਉਹਦਾ ਰੀਜ਼ਨ ਜਿਹੜਾ ਮੈਂ ਭਾਲਿਆ ਉਹ ਇਹੋ ਹੀ ਸੀ, ਕਿਤੇ ਨਾ ਕਿਤੇ ਜਿਹੜਾ ਪਿਛਲਾ ਸਮਾਂ ਸੀ ਉਦੋਂ ਨਾ status of education, status of sitting ਲਾ ਲਓ, ਬੱਚਿਆਂ ਦੀਆਂ ਗਰਮੀਆਂ ਦੇ ਵਿੱਚ ਏਸੀਜ਼ ਨਾ ਹੋਣੇ, ਪੱਖੇ ਨਾ ਪ੍ਰੋਪਰ ਚੱਲਣੇ, ਉਹਨਾਂ ਦੀ ਪੂਰੀ ਬੈਠਕ ਨਾ ਹੋਣੀ, ਇਹ ਕਿਤੇ ਨਾ ਕਿਤੇ ਮੈਟਰ ਕਰਦਾ ਸੀ। ਤੇ ਹਰ ਗਰੀਬ ਤੋਂ ਗਰੀਬ ਬੰਦਾ ਵੀ ਇਹ ਗੱਲ ਸੋਚਦਾ ਸੀ ਵੀ ਯਾਰ, ਮੈਂ ਬੱਚੇ ਆਪਦੇ ਨੂੰ ਉਹ ਸਕੂਲ 'ਚ ਪੜ੍ਹਾਵਾਂ ਜਿੱਥੇ ਐਟਲੀਸਟ ਉਹ ਪੜ੍ਹ ਕੇ ਥੋੜ੍ਹਾ ਕੰਫਰਟ ਮਹਿਸੂਸ ਕਰੇ। ਜੋ ਕੰਫਰਟ ਮਹਿਸੂਸ ਕਰੂਗਾ ਤਾਂ ਉਹ ਐਜੂਕੇਸ਼ਨ ਵੀ ਅੱਛੀ ਪ੍ਰਾਪਤ ਕਰੂਗਾ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਘਰ ਦਾ, ਸਾਡੇ ਨਗਰ ਦਾ, ਸਾਡੇ ਪਿੰਡ ਦਾ ਨਾਮ ਰੌਸ਼ਨ ਕਰੂਗਾ। ਉਹ ਸਾਰੀਆਂ ਚੀਜ਼ਾਂ ਇੱਕ ਬਹੁਤ ਵੱਡਾ ਪਾਸਟ ਸੀ। ਤੇ ਹੁਣ ਕਿਉਂਕਿ ਆਹ ਸਮੇਂ ਦਾ ਯੁੱਗ ਆ ਗਿਆ, ਨਵਾਂ ਯੁੱਗ ਆ ਗਿਆ, ਨਵੇਂ ਲੋਕ ਆ ਗਏ, ਨਵੀਂ ਸੋਚ ਆ ਗਈ, ਤੁਹਾਡੇ ਵਰਗੇ ਅੱਛੀ ਸੋਚ ਦੇ ਮਾਲਕ ਲੋਕ ਆ ਗਏ ਤੇ ਇੰਨੀਆਂ ਵਧੀਆ ਬਿਲਡਿੰਗਸ ਜਿਹੜੀਆਂ ਨੇ ਹੁਣ ਤੁਸੀਂ ਪ੍ਰੋਵਾਈਡ ਕਰਾਈਆਂ ਨੇ। ਤੇ ਮੈਂ ਸਮਝਦਾ ਇਹ ਤੁਹਾਡਾ ਸੁਨੇਹਾ ਜਿਹੜਾ ਇਹ ਮੀਡੀਆ ਦੇ ਬਹੁਤ ਅੱਛੇ ਲੋਕ ਇੱਥੇ ਰਘੂ ਜੀ, ਗੋਪੀ ਜੀ, ਬਾਜਵਾ ਜੀ ਪਹੁੰਚੇ ਨੇ, ਇਹਨਾਂ ਦੇ ਥਰੂ ਜ਼ਰੂਰ ਸਰਕੂਲੇਟ ਹੋਏਗਾ ਪੂਰੀ ਸੁਸਾਇਟੀ ਦੇ ਵਿੱਚ ਵੀ ਇਹ ਸਕੂਲ ਵੀ ਹੁਣ ਉਹਨਾਂ ਲੋਕਾਂ ਦੇ ਪੜ੍ਹਨ ਯੋਗ ਨੇ ਜਿਨ੍ਹਾਂ ਦੀ ਸੋਚ ਇਹ ਸੀ ਵੀ ਯਾਰ, ਸਾਡੇ ਬੱਚਿਆਂ ਨੂੰ ਕਿਤੇ ਨਾ ਕਿਤੇ ਇੱਥੇ ਕੰਫਰਟ ਨਹੀਂ ਮਿਲਦਾ, ਕਿਤੇ ਨਾ ਕਿਤੇ ਉਹਨਾਂ ਦੀ ਸਿਟਿੰਗਸ ਦੇ ਵਿੱਚ, ਉਹਨਾਂ ਦੀ ਪੜ੍ਹਾਈ ਦੇ ਵਿੱਚ ਉਹ ਲੈਵਲ ਨਹੀਂ ਸਾਨੂੰ ਪ੍ਰਾਪਤ ਹੁੰਦਾ। ਉਹ ਸਾਰਾ ਅੱਜ ਤੁਸੀਂ ਇੱਥੇ ਪ੍ਰੋਵਾਈਡ ਕੀਤਾ ਹੋਇਆ ਹੈ। ਸਾਰਾ ਕੁਝ ਦੇਖਣ ਨੂੰ ਬਹੁਤ ਅੱਛਾ ਹੈ, ਬਾਹਰ ਅੰਦਰ, ਰੂਮਸ ਦੇ ਅੰਦਰ। ਤੇ ਮੈਂ ਸਮਝਦਾ ਇਹ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇੱਥੇ ਆਪਦੇ ਬੱਚਿਆਂ ਨੂੰ ਪੜ੍ਹਾਉਣਗੇ ਵੀ, ਐਡਮਿਸ਼ਨ ਵੀ ਕਰਾਉਣਗੇ ਤੇ ਉਹ ਅੱਛੀ ਉੱਚ ਸਿੱਖਿਆ ਵੀ ਪ੍ਰਾਪਤ ਕਰਨਗੇ। ਮੈਂ ਆਪਦੇ ਵੱਲੋਂ ਨਗਰ ਦੇ ਆਏ ਹੋਏ ਸਾਰੇ ਹੀ ਜਿੰਨੇ ਵੀ ਵਸਨੀਕ ਬੈਠੇ ਨੇ, ਸਾਰੇ ਟੀਚਰ ਸਾਹਿਬਾਨ ਬੈਠੇ ਨੇ, ਪ੍ਰੀਤਮ ਭਲਵਾਨ ਜੀ ਵੀ ਬੈਠੇ ਨੇ, ਇਹਨਾਂ ਸਾਰੇ ਲੋਕਾਂ ਦਾ ਇਹ ਮੈਂ ਸਮਝਦਾ ਵਾਂ, ਇੰਚਾਰਜ ਸਾਹਿਬ, ਬਹੁਤ ਸਾਰੇ ਲੋਕਾਂ ਨੂੰ ਮੈਨੂੰ ਦੱਸਿਆ ਗਿਆ ਚੀਮਾ ਸਾਹਿਬ ਵੱਲੋਂ ਵੀ ਇਨਵੀਟੇਸ਼ਨ ਵੀ ਦਿੱਤਾ ਗਿਆ ਤੇ ਬਹੁਤ ਸਾਰੇ ਲੋਕ ਆਏ ਵੀ ਨਹੀਂ। ਜਿਹੜੇ ਇਹੋ ਜਿਹੇ ਪ੍ਰੋਗਰਾਮ ਹੁੰਦੇ ਨੇ ਸਕੂਲਾਂ ਦੇ ਜਾਂ ਖੇਡ ਪ੍ਰੋਗਰਾਮ ਹੁੰਦੇ ਨੇ ਜਾਂ ਕੋਈ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਇਹ ਸਾਰਿਆਂ ਦੇ ਸਾਂਝੇ ਹੁੰਦੇ ਨੇ। ਕਿਤੇ ਨਾ ਕਿਤੇ ਕੋਈ ਰਾਜਨੀਤਿਕ ਕੁੜੱਤਣ ਰੱਖਣੀ, ਐਵੇਂ ਨਿੱਕੀ ਨਿੱਕੀਆਂ ਗੱਲਾਂ ਤੋਂ ਜੈਲਸੀ ਰੱਖਣੀ ਔਰ ਇਹੋ ਜਿਹੇ ਸਾਂਝੇ ਪ੍ਰੋਗਰਾਮਾਂ ਦੇ ਉੱਤੇ ਆਉਣ ਤੋਂ ਕੁਤਾਹੀ ਵਰਤਣੀ, ਇਹ ਮੈਂ ਸਮਝਦਾ ਇਹ ਬਹੁਤ ਬੁਰੀ ਗੱਲ ਹੈ। ਇਹ ਕੋਈ ਅੱਛਾ ਮੈਸੇਜ ਜਿਹੜਾ ਸੁਸਾਇਟੀ ਵਾਸਤੇ ਨਹੀਂ ਜਾਂਦਾ। ਲੇਕਿਨ ਤੁਸੀਂ ਸਾਰੇ ਇੱਥੇ ਆਏ ਹੋ, ਤੁਸੀਂ ਸਾਰੇ ਐਜੂਕੇਸ਼ਨ ਦੇ ਨਾਲ ਜੁੜੇ ਹੋਏ ਹੋ, ਸਪੋਰਟਸ ਦੇ ਨਾਲ ਜੁੜੇ ਹੋਏ ਹੋ, ਸਮੇਂ-ਸਮੇਂ ਤੇ ਹੋਣ ਵਾਲੀਆਂ ਸੋਸ਼ਲ ਐਕਟੀਵਿਟੀਆਂ, ਖਾਸ ਕਰਕੇ ਨਡਾਲਾ ਨਗਰ ਦੇ ਵਿੱਚ, ਉਹਦੇ ਵਿੱਚ ਕੰਟਰੀਬਿਊਟ ਵੀ ਕਰਦੇ ਹੋ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੈਂ ਧੰਨਵਾਦ ਵੀ ਕਰਦਾ, ਸ਼ੁਕਰੀਆ ਵੀ ਕਰਦਾ ਔਰ ਇਹ ਸਾਡੇ ਸਟਾਫ ਦਾ, ਇਹਨਾਂ ਦੀ ਮੈਂ ਜਿੰਨੀ ਸਿਫਤ ਕਰਾਂ ਉਨੀ ਘੱਟ ਹੈ। ਪ੍ਰਿੰਸੀਪਲ ਸਾਹਿਬ ਬਹੁਤ ਸ਼ਰੀਫ ਬੰਦੇ ਨੇ, ਬਹੁਤ ਅੱਛੀ ਸੋਚ ਰੱਖਦੇ ਨੇ, ਸਾਰਿਆਂ ਨੂੰ ਇਕੱਠੇ ਕਰਕੇ ਇੱਕ ਪਲੇਟਫਾਰਮ ਤੇ ਲਿਆ ਕੇ ਤੁਰ ਕੇ ਤੇ ਫਿਰ ਇਹ ਕੰਮ ਆਰੰਭ ਕਰਦੇ ਨੇ। ਇਹਨਾਂ ਦੀ ਬਹੁਤ ਖਾਸੀਅਤ ਹੈ, ਸਾਰਾ ਸਟਾਫ ਖੜਾ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਤੁਹਾਨੂੰ ਪਰਮਾਤਮਾ ਅੱਗੇ ਅਰਦਾਸ ਕਰਦਾ, ਤੁਸੀਂ ਇੱਦਾਂ ਹੀ ਇਸ ਸਕੂਲ ਦੇ ਵਿੱਚ, ਕਿਉਂਕਿ ਬਹੁਤ ਸਾਰਾ ਲੰਮਾ ਸਮਾਂ ਤਾਂ ਆਪਾਂ ਰਹਿ ਨਹੀਂ ਸਕਦੇ, ਜਿੰਨਾ ਚਿਰ ਵੀ ਇੱਥੇ ਤੁਸੀਂ ਰਹੋ, ਇਸ ਸਕੂਲ ਪ੍ਰਤੀ ਆਪਣੀਆਂ ਸੇਵਾਵਾਂ ਜਿਹੜੀਆਂ ਬਖੂਬੀ ਨਿਭਾਉਂਦੇ ਰਹੋ, ਇਹਨਾਂ ਬੱਚਿਆਂ ਨੂੰ ਅੱਛੀ ਸਿੱਖਿਆ ਪ੍ਰਦਾਨ ਕਰੋ ਔਰ ਸਾਡੇ ਨਗਰ ਦਾ ਨਾਂ ਤੁਹਾਡਾ ਕਰਕੇ ਰੋਸ਼ਨ ਹੁੰਦਾ ਹੈ, ਇਸ ਕਰਕੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਏ ਹੋਏ ਸਾਰੇ ਪਤਵੰਤੇ ਸੱਜਣਾਂ ਨੂੰ ਵੀ ਇੱਕ ਵਾਰੀ ਜੀ ਆਇਆਂ ਆਖਦੇ ਹਾਂ ਨਗਰ ਵੱਲੋਂ, ਇੰਚਾਰਜ ਸਾਹਿਬ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ ਜਿਹੜਾ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ, ਔਰ ਆਸ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਕੂਲ, ਇਹ ਨਗਰ ਹੋਰ ਤਰੱਕੀਆਂ ਤੇ ਬੁਲੰਦੀਆਂ ਨੂੰ ਛੂਹਵੇ ਤੇ ਇੱਥੋਂ ਦੇ ਬੱਚੇ ਜਿਹੜੇ ਪੜ੍ਹ ਕੇ ਵਧੀਆ ਵਿੱਦਿਆ ਹਾਸਲ ਕਰਕੇ ਅੱਛੇ ਮੁਕਾਮਾਂ ਦੇ ਉੱਤੇ ਆਪਦੇ ਆਪ ਨੂੰ ਖੜਾ ਕਰ ਸਕਣ ਔਰ ਆਪਣੇ ਨਗਰ ਦਾ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਨ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।